ਇਹ ਮੈਂ ਵੀਡੀਓ ਸ਼ੇਅਰ ਕਰਨ ਲੱਗਿਆ ਆਪਦੇ ਫੇਸਬੁੱਕ ਤੇ। ਆਮ ਆਦਮੀ ਪਾਰਟੀ ਦਾ ਹਾਲ ਵੇਖ ਲਓ ਕਿ ਆ ਦਿਹਾੜੀਦਾਰ ਮਿਹਨਤਕਸ਼ ਲੋਕ, ਜਿਨ੍ਹਾਂ ਨੇ ਮਿਹਨਤ ਕਰਕੇ ਆਪਦੀ ਰੋਟੀ ਖਾਣੀ ਆ, ਨਹੀਂ ਤਾਂ ਇਹਨਾਂ ਨੂੰ ਰੋਟੀ ਨਹੀਂ ਮਿਲਣੀ। ਆਹ ਹਾਲ ਹੈ ਡੀਪੂ ਦਾ ਇਹਨਾਂ ਦੀ ਸਰਕਾਰ ਥੱਲੇ ਕਿ ਪ੍ਰਾਈਵੇਟ ਬੰਦਾ ਇਹ ਕਣਕ ਪ੍ਰਾਈਵੇਟ ਘਰਾਂ 'ਚ ਲਵਾ ਰਹੇ ਆ। ਸ਼ਰੇਆਮ ਜਿਹੜੀ ਗਰੀਬਾਂ ਨੂੰ ਮਿਲਣੀ ਚਾਹੀਦੀ ਹੈ, ਉਹਨੂੰ ਸੇਲ ਕੀਤੀ ਜਾ ਰਹੀ ਹੈ ਤੇ ਮੁਨਾਫਾ ਕਮਾਇਆ ਜਾ ਰਿਹਾ। ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ, ਇਹ ਸਕੀਮ ਸ਼ੁਰੂ ਹੋਈ, ਬਗੈਰ ਕਿਸੇ ਫਰਕ ਰੱਖਿਆ, ਵੈਰ ਵਿਰੋਧ ਤੋਂ ਉੱਤੇ ਉੱਠ ਕੇ, ਧੜੇਬੰਦੀਆਂ ਤੋਂ ਉੱਤੇ ਉੱਠ ਕੇ ਸਭ ਨੂੰ ਕਣਕ ਦਿੱਤੀ। ਅਠਾਨਵੇਂ ਪਰਸੈਂਟ ਲੋਕਾਂ ਨੂੰ ਕਣਕ ਮਿਲਦੀ ਸੀ। ਕਾਂਗਰਸ ਆਈ, ਕਾਰਡ ਕੱਟੇ ਗਏ। ਅੱਜ ਦੇ ਹਾਲਾਤ ਇਹ ਵੇਖ ਲਓ ਕਿ ਤੀਹ ਕਿਲੋ ਕਣਕ ਮਿਲਦੀ ਸੀ, ਪੰਜ ਕਿਲੋ ਤੇ ਆ ਗਈ ਤੇ ਪੰਜ ਕਿਲੋ ਵੀ ਲੋਕਾਂ ਨੂੰ ਨਹੀਂ ਮਿਲ ਰਹੀ। ਸਭ ਦੇ ਕੱਟੇ ਜਾ ਰਹੇ ਆ। ਪਰਚੀਆਂ ਵਿਖਾਇਓ ਜੀ। ਆ ਪਰਚੀ ਆ ਪਰਚੀ ਕੁਛ ਕੱਟਦੇ ਆ, ਪਿੱਛੇ ਕੁਛ ਹੋਰ ਲਿਖਦਾ।
ਕਿਲੋ ਹੈ ਜੀ ਸਰਦਾਰ ਜੀ, ਮਿਲੀ ਨਹੀਂ।
ਮਿਲੀ ਕਿੰਨੀ?
ਕੋਈ ਵੀ ਨਹੀਂ ਅਜੇ।
ਕੋਈ ਵੀ ਦਿੰਦਾ ਹੀ ਨਹੀਂ ਆ।
ਬੰਦ ਕਰਕੇ ਚਲ ਗਿਆ ਜੀ।
ਸੱਤਰ ਕਿਲੋ ਸੀ, ਮਿਲਿਆ ਕੱਖ ਨਹੀਂ। ਅਗਲਾ ਅਗਲੇ ਦੱਸੋ ਜੀ।
ਮੇਰਾ ਇਹੋ ਹਾਲ ਹੁੰਦਾ, ਮੈਂ ਤੇ
ਨਾਲ ਹੀ ਵਾਰਿੰਗ ਦੇ ਦਿੰਦਾ।
ਆ ਦੱਸ ਮੇਰਾ ਵੀਰ, ਅੱਗੇ ਆ।
ਪੰਜਾਹ ਕਿਲੋ ਆ ਗਿਆ,
ਆ ਜੀ ਭਾਜੀ।
ਆ ਤੇਰੇ ਨਾਲ ਕੀ ਹੋਈ, ਦੱਸ।
ਬੋਲਦੇ ਨਾ ਆਪਣਾ। ਬਲਜਿੰਦਰ ਸਿੰਘ।
ਬੋਲ ਕੇ ਦੱਸ। ਆ ਕੀ ਦਾ?
ਹਾਂਜੀ ਬਾਬਾ ਜੀ, ਕੀ ਨਾਂ, ਕਿਹੜਾ ਪਿੰਡ ਤੁਹਾਡਾ?
ਮੇਰਾ ਨਾਮ ਹੈ ਵਿਕਰਮਜੀਤ ਸਿੰਘ ਜੀ।
ਕੀ ਮੁਸ਼ਕਲ ਆ ਰਹੀ ਪਿੰਡ?
ਉਦੋਂ ਕੀ ਮੇਰਾ ਪਿੰਡ ਆ ਜੀ ਮਹਾਰਾਜ, ਮੈਂ ਤੇ ਜਦੋਂ ਦਾ ਜੰਮਿਆ ਡੀਪੂ ਇਹਨਾਂ ਕੋਲ ਤੋਂ ਦਾ ਹੀ ਮੁਸ਼ਕਲ ਆ ਰਹੀ ਆ ਤੇ ਧੌਲੇ ਆ ਗਏ ਆ, ਧੀਆਂ ਪੁੱਤਾਂ ਵਾਲੇ ਹੋ ਗਏ ਆ, ਸੁਣਦਾ ਹੀ ਨਹੀਂ। ਅੱਜ ਹੀ ਮੈਂ ਪਹਿਲੀ ਵਾਰੀ ਕਣਕ ਲੈਣ ਗਿਆ, ਘਰ ਦੇ ਹੀ ਜਾਂਦੇ, ਜਿੰਨੀ ਪਾਤੀ ਪਾਤੀ, ਕੋਈ ਨਹੀਂ ਅੱਜ ਮਿਲੀ ਨਹੀਂ ਤੇ।
ਕਿੰਨੀ ਮਿਲੀ ਅੱਜ ਦੱਸੋ?
ਕਿੰਨੀ ਕਣਕ ਬਣਦੀ ਤੁਹਾਡੀ?
ਕਣਕ ਬਣਦੀ ਸੀ ਛੱਤਰ ਕਿਲੋ ਆ, ਵੇਖ ਲਓ ਸਾਹਮਣੇ ਪਰਚੀ ਤੇ ਲਿਖਿਆ, ਜੇ ਕੋਈ ਝੂਠ ਹੈ ਮੈਂ ਤੇ ਥੋੜਾ ਲਿਖ ਉਦੋਂ ਮਿਲਦੀ ਰਹੀ ਮਾੜੀ ਮੋਟੀ, ਕਦੀ ਮਿਲ ਗਈ, ਕਦੀ ਨਾ ਮਿਲੀ, ਜਿੰਨੀ ਪਾਤੀ ਘਰ ਦੇ ਲੈ ਆਉਂਦੇ ਰਹੇ।
ਪਹਿਲਾਂ ਜਦੋਂ ਕਣਕ ਆਂਦੀ ਸੀ ਉਦੋਂ ਮਿਲਦੀ?
ਅੱਜ ਹੀ ਮੈਂ ਗਿਆ ਦਿਹਾੜੀ ਭੰਨ ਕੇ ਤੇ ਅੱਜ ਹੀ ਆਹ ਕੰਮ। ਹਾਂਜੀ।
ਚਲੋ ਅਗਲੀ ਗੱਲ ਦੱਸਾਓ।
ਹਾਂਜੀ, ਲਓ ਜੀ, ਬਾਲਟੀ ਨਾ ਪਾਉਂਦਾ ਜੀ। ਹਾਂ, ਅੱਜ ਅੱਜ ਤੇ ਪੰਜ ਪੰਜ ਕਿਲੋ ਦੇ ਲਿਆ, ਪੰਜ ਪੰਜ ਕਿਲੋ।